ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ,
ਇਹ ਮੌਕਾ ਹੀ
ਪਿੰਡ ਜਾਫਰਕੋਟ, ਤਹਿਸੀਲ
ਹੁਣ ਸਤੰਬਰ ਜੀ।
ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਆ, ਚੰਗਾ ਦੁੱਧ ਤਿਆਰ ਆ ਮੌਕੇ ਤੇ ਦੱਸਦੇ ਆ। ਤੇ ਇੱਕ ਆ ਆਇਰਸ਼ਾਇਰ ਵੈੜ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਤੋਕੜ ਗੱਬਣ ਜਰਸੀ ਤੁਹਾਨੂੰ ਦਿਖਾਉਣੀ ਆ। ਚੈੱਕ ਪਾਸ ਆ, ਤੋਕੜ ਗੱਬਣ ਜਰਸੀ ਤੁਹਾਨੂੰ ਆ ਦਿਖਾਵਾਂਗੇ, ਪੰਜਾਬ ਵਾਲੀ ਜਰਸੀ ਆ। ਤੇ ਬਾਕੀ ਗੱਲਬਾਤ ਹੁਣ ਕਰਦੇ ਆ। ਇਹ ਆ ਵੀ ਸਾਰੀਆਂ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਜੋ ਵੀ ਆਪਣਾ ਇੱਥੇ ਪਸ਼ੂ ਵੇਚ ਚਾਖ ਕੇ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਸੁਣਾਓ ਤੁਸੀਂ?
ਸਭ ਵਧੀਆ ਜੀ। ਵਾਹਵਾ ਦਿਨਾਂ ਬਾਅਦ ਦਰਸ਼ਨ ਹੋਏ ਤੁਹਾਡੇ ਅੱਜ।
ਐਤਕੀ ਨਾ ਅਸੀਂ ਵੀ ਥੋੜਾ ਚੱਲ ਗਏ ਕੰਮ ਤੇ, ਤੁਸੀਂ ਵੀ ਚੱਲ ਗਏ ਤੇ ਮਾਲ ਆਉਂਦਾ ਜਾਂਦਾ ਰਿਹਾ, ਵਿਕ ਜਾਂਦਾ ਰਿਹਾ ਨਾਲ ਹੀ।
ਹਾਂਜੀ, ਪਹਿਲਾਂ ਤੁਸੀਂ ਚੱਲ ਗਏ ਤੇ ਬਾਅਦ ਚੋਂ ਅਸੀਂ ਚੱਲ ਗਏ, ਤੇ ਕੰਮ ਤਾਂ ਹੀ।
ਪਹਿਲਾਂ ਅਸੀਂ ਚੱਲ ਗਏ, ਬਾਅਦ 'ਚ ਤੁਸੀਂ ਚੱਲ ਗਏ। ਫਿਰ ਫੋਨ ਲਾਏ ਉਸ ਤਰ੍ਹਾਂ, ਪਰ ਗੱਲਬਾਤ ਨਹੀਂ ਹੋਈ ਆਪਣੀ। ਗੱਲ ਆਪਣੀ ਕੱਲ੍ਹ ਹੀ ਹੋਈ ਜੀ।
ਹਾਂਜੀ ਹਾਂਜੀ, ਉਹ ਵਿੱਚ ਫਿਰ ਉੱਥੇ ਨੈਟਵਰਕ ਦੀ ਕਾਫੀ ਪ੍ਰੋਬਲਮ ਰਹੀ ਤੇ ਕਾਫੀ ਵੀਰਾਂ ਨਾਲ ਨਹੀਂ ਗੱਲ ਹੋਈ।
ਹਾਂ ਹਾਂਜੀ ਹਾਂਜੀ ਹਾਂਜੀ। ਤੇ ਮਾਲ ਆਉਂਦਾ ਜਾਂਦਾ ਰਿਹਾ, ਵਿਕ ਜਾਂਦਾ ਰਿਹਾ।
ਠੀਕ ਆ।
ਹਾਂਜੀ।
ਤੇ ਐਤਕੀ ਫਿਰ ਮੰਡੀ ਦੀ ਵੀ ਤਿਆਰੀ ਦਾ ਜੇ ਕਰਨਾ?
ਐਤਕੀ ਇਰਾਦਾ ਜੀ।
ਅੱਛਾ, ਮੰਡੀ ਵੀ ਐਤਕੀ ਉੱਥੇ ਅੰਮ੍ਰਿਤਸਰ ਵੱਲਾ ਮੰਡੀ 'ਚ ਗਾਵਾਂ ਖੜਨੀਆਂ ਕਿ ਮੱਝਾਂ ਫਿਰ?
ਹਾਂਜੀ। ਵੇਖੋ ਜਿਹੜੀ ਚੀਜ਼ ਲੱਭ ਗਈ, ਅਜੇ ਤੇ ਹਾਲ ਦੀ ਘੜੀ ਗਾਵਾਂ ਹੀ ਵੇਖਾਂਗੇ।
ਅੱਛਾ ਅੱਛਾ, ਚਲੋ
ਹਾਂਜੀ, ਬਾਕੀ ਜੇ ਮਾਲਕ ਨੇ ਚਾਹਿਆ ਤਾਂ ਮੱਝਾਂ ਵੀ ਖੜਾਂਗੇ।
ਠੀਕ ਆ।
ਹਾਂਜੀ।
ਚਲੋ ਇਹ ਆ ਵੀ ਚਲੋ ਰੌਣਕ ਮੇਲਾ, ਚਲੋ
ਰੌਣਕ ਮੇਲਾ ਵੇਖਾਂਗੇ ਇੱਕ ਵਾਰੀ, ਇਹ ਨਹੀਂ ਵੀ ਅਸੀਂ ਵੇਚ ਕੇ ਆਉਣਾ, ਰੌਣਕ ਮੇਲਾ ਵੇਖ ਕੇ ਆਵਾਂਗੇ ਇੱਕ ਵਾਰੀ।
ਠੀਕ ਹੈ, ਚਾਹੀਦਾ ਵੀ ਆ।
ਹਾਂਜੀ। ਤੇ ਸ਼ੌਂਕ ਪੂਰਾ ਕਰਨਾ ਚਾਹੀਦਾ ਉਤਰਾ ਆਪਣਾ।
ਠੀਕ, ਚਲੋ ਨਾਮ ਦੱਸ ਦਿਓ ਇੱਕ। ਹਾਂਜੀ ਹਾਂਜੀ, ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਆ,
ਫੋਨ ਨੰਬਰ ਹੈਗਾ ਜੀ 9592628977।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਤੋਕੜ ਗੱਭਣ ਜਰਸੀ ਤੋਂ ਕਰ ਲਈਏ ਫਿਰ।
ਤੋਕੜ ਗੱਭਣ ਤੋਂ ਕਰ ਲਈਏ ਜੀ, ਬਾਕੀ ਬੂਥੀ ਵਿਖਾਓ ਇਹਦੀ।
ਨਾ ਦੇਖ ਸਕਦੇ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹਨੂੰ ਵੀ ਜੀ ਛੇਵਾਂ ਮਹੀਨਾ ਜਾਂਦੇ ਆ ਜੀ।
ਅੱਛਾ, ਠੀਕ ਹੈ।
ਚੈੱਕ ਪਾਸ। ਹਾਂਜੀ। ਇਹਦੇ ਕੋਲ ਦੁੱਧ ਜਿਹੜਾ ਤਿਆਰ ਹੋਊਗਾ ਨਾ, ਹੋਊ 10 ਹੀ 9 ਕਿਲੋ ਦੀ ਗਰੰਟੀ ਹੋਊਗੀ ਜਿਹੜਾ ਮੌਕੇ ਦੇ ਵਿੱਚ ਜੀ।
ਤੇ ਦੁੱਧ ਜਿਹੜਾ ਮੌਕੇ ਤੇ ਹੈਗਾ, ਤੇ ਇਹਨੇ ਸੱਜਰ ਨੇ ਦੁੱਧ ਇਹਨੇ ਸੱਜਰ ਨੇ ਚੰਗਾ ਕੱਢਿਆ ਹੋਣਾ ਵਾ।
ਕਹਿਣ ਨੂੰ 12 ਵੀ ਕਹਿ ਸਕਦੇ ਹਾਂ ਜੀ। ਦੁੱਧ ਵੀ ਜੀ ਸੱਜਰ 17-18 ਕਿਲੋ ਚਵਾਇਆ ਜੀ ਇਹਨੇ।
ਅੱਛਾ,
ਹਾਂਜੀ, ਹੁਣ ਮੌਕੇ ਤੇ 9 ਕਿਲੋ ਤਿਆਰ ਹੋਊਗਾ ਲੀਟਰ ਵਾਲਾ।
ਠੀਕ ਹੈ।
ਹਾਂਜੀ, ਬਾਕੀ ਵੱਧ ਵੀ ਸਕਦੀ ਆ ਬਾਕੀ
ਤੋਰ
ਹੁਣ ਟਾਈਮ
ਅਜੇ।
ਹੁਣ ਤੇ ਚਲੋ ਵਧਣਾ ਕੀ ਆ, ਹੁਣ ਤੇ ਇਹਨੇ ਘਟਣਾ ਹੀ ਆ।
ਦੇ ਆ ਤੇ ਹਿਸਾਬ ਨਾਲ ਤੇ ਹੁਣ ਵਧਣਾ ਆਹ ਹੁਣ ਘਟਣਾ ਹੀ ਆ, ਹੁਣ ਤਾਂ ਬੜਿਆ ਹੋਰ ਮਹੀਨਾ ਚੋਲਾ।
ਹਾਂਜੀ, ਬਾਕੀ ਉਸ ਤਰ੍ਹਾਂ ਇਹ ਆ ਵੀ ਨਿੱਗਰ ਜਰਸੀ ਆ, ਜਾਨ ਵਾਲੀ ਆ।
ਜਰਸੀਆਂ ਦੀ ਬੜੀ ਡਿਮਾਂਡ ਕਰਦੇ ਜੀ ਅਸੀਂ ਵੀ ਅੱਜ ਕੱਲ੍ਹ ਜਰਸੀ ਚਲੋ।
ਠੀਕ ਹੈ, ਜਰਸੀ ਹੋਵੇ ਤੋਕੜ ਗੱਭਣ।
ਇਹ 2 ਮਹੀਨੇ ਚੋ ਕੇ ਤੇ 1 ਮਹੀਨਾ ਛੱਡ ਸਕਦੇ ਆ, ਆਪਣੀ ਮਰਜ਼ੀ ਛੱਡ ਲਓ, ਨਹੀਂ ਤੇ ਇਹਨੇ ਤੇ ਦੁੱਧ ਦੇ ਹੀ ਜਾਣਾ ਕਰਮਾਂ ਵਾਲੀ ਨੇ।
ਹਾਂਜੀ, ਇੱਧਰ ਨੂੰ ਕਰੇ ਤੇ ਥਣ ਦਿਖਾਦੀ ਚੰਗੀ ਤਰ੍ਹਾਂ, ਹੈਗੀ ਠੰਡੀ ਧੀਰੀ ਆ।
ਉਹ ਇਹਨੂੰ ਜੂੜ ਨਹੀਂ ਪਾਉਣਾ, ਜੂੜ ਪਾਉਣਾ ਪਾ ਲਓ, ਇਹ ਤਾਂ ਆਪਣੀ ਮਰਜ਼ੀ।
ਠੀਕ ਹੈ, ਰੱਸੀ ਕਹਿੰਦੇ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ। ਬਾਕੀ ਹਵਾਨੇ ਤੇ ਵੀ ਆਪਾਂ ਬਰੀਕ ਬਰੀਕ ਨਾੜਾਂ ਦੇਖ ਸਕਦੇ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ 40 ਦੀ ਨਾ ਦੇ ਦਈਏ,
ਕਰ ਦਈਏ ਵਿੱਚ ਥੋੜੀ ਬਹੁਤੀ ਛੋਟ ਛਾੜ?
ਇਹ 'ਚ ਛੋੜ ਹੀ ਕਰਨੀ ਵੀਰ ਜੀ।
ਹਾਂਜੀ ਬਿਲਕੁਲ, ਜੱਸ ਨੂੰ ਕਰ ਦਈਏ।
36,000 ਚ ਛੋੜ ਕਰ ਦਾਂਗੇ, 100 ਰੁਪਈਆ।
ਅੱਛਾ, 36,000 ਚ।
ਹਾਂਜੀ,
ਚਲੋ ਬਾਕੀ ਕੋਈ ਫੋਨ ਲਾਊਗਾ ਤਾਂ ਕਰ ਦੋਗੇ ਥੋੜਾ ਬਹੁਤ।
ਬਾਕੀ ਮੌਕੇ ਤੇ ਕੋਈ ਜੋੜਾ ਪਾਊ ਤਾਂ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ। ਤੇ ਹੁਣ ਆ ਜਿਹੜੀ ਆਇਰ ਸ਼ਹਿਰ ਇਹਦੇ ਬਾਰੇ ਦੱਸ ਦਈਏ।
ਹਾਂਜੀ, ਇਹਨੂੰ ਵੀਰ ਜੀ ਟੀਕਾ ਭਰਾਇਆ, ਇਹਨੂੰ ਅਜੇ ਥੋੜਾ ਟਾਈਮ ਘੱਟ ਆ, ਇਹਨੂੰ ਅਜੇ ਹੋਏ ਆ ਮਹੀਨੇ ਥੋੜੇ 2-4 ਦਿਨ ਘੱਟ ਆ ਜੀ।
ਅੱਛਾ ਅੱਛਾ ਅੱਛਾ।
ਬਾਕੀ ਇਹਦੇ ਚੈੱਕ ਨਹੀਂ ਹੋਣੀ ਹੈ ਜੀ। ਹਾਂਜੀ, ਬਾਕੀ ਇਹ ਤਾਂ ਅਗਲੇ ਦੀ ਕਿਸਮਤ ਆ, ਆਪਾਂ ਗਰੰਟੀ ਨਹੀਂ ਦਿੰਦੇ ਇਹਦੀ।
ਤੇ ਦੁੱਧ
ਇਹਦੇ ਕੋਲ ਦੁੱਧ 8 ਕਿਲੋ ਤਿਆਰ ਹੋਊਗਾ।
ਤੋਰੋ ਫਿਰ। ਬਾਕੀ ਇਹ ਤਾਂ ਬੱਚਾ ਨਹੀਂ ਹੈਗਾ, ਇਹ ਬੱਚੇ ਤੋਂ ਬਿਨਾਂ ਹੀ ਹੈ। ਬਾਕੀ ਸੱਜਰ ਨੇ ਦੁੱਧ ਦਿੰਦੇ ਵੀ ਚੰਗਾ ਕੱਢਿਆ ਹੋਣਾ ਵਾ, ਭਾਰੇ ਪੱਲੇ ਦੀ ਗਾਂ ਆ।
ਬਾਕੀ ਹੈ ਹੀ ਜੀ ਠੰਡੀ ਧੀਰੀ, ਜਿਸ ਤਰ੍ਹਾਂ ਕੋਈ ਮਰਜ਼ੀ ਵੀ ਭਰਾ ਬਾਈ ਚਲੋ।
ਆ ਥਣ ਇਹਦੇ ਦੇਖ ਸਕਦੇ ਆਪਾਂ, ਤੇ ਬਾਕੀ ਇਹਦੇ ਵੀ ਮਿਲਕ ਵੇਨ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਇਹ 30,000 ਦੀ ਨਾ ਦੇ ਦਈਏ ਜੀ, 30 ਦੀ ਨਾ ਦੇ ਦਈਏ।
ਹਾਂਜੀ, ਕਰੀਏ ਕੋਈ ਮਾਨਤਾ ਨਾ, ਜੱਸ ਨੋ ਕਰੀਏ ਇਹਦਾ ਵੀ।
ਜੈਸ ਨੂੰ ਜਿਹੜੀਆਂ ਦੇਣੀਆਂ ਹੀ 25,000 ਦੀ ਦੇ ਦਾਂਗੇ।
ਹਾਂਜੀ। ਅੱਛਾ, 25,000 ਦੀ ਦੇ ਦੋਗੇ,
ਹਾਂਜੀ, ਬਾਕੀ ਜੇ ਕੋਈ ਜੋੜਾ ਪਾਊਗਾ ਤਾਂ ਹੋਰ ਮਾਨਤਾਨ ਕਰ ਦਾਂਗੇ।
ਮਾਨਤਾ ਨਾ ਹੋਰ ਕਰ ਦੋਗੇ ਹਨਾ।
ਹਾਂਜੀ, ਜੋੜਾ ਆਇਆ ਜੇ ਕੋਈ ਭਰਾ ਜੋੜਾ ਲੈ ਜਾਊਗਾ।
ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਹੁੰਦਾ, ਨਾਲ ਸੋਹਣ ਪੁਣੇ ਦਾ ਵੀ ਮੁੱਲ ਹੁੰਦਾ। ਕਾਫੀ ਡਿਮਾਂਡ ਹੁੰਦੀ ਇਹਨਾਂ ਗਾਵਾਂ ਦੀ, ਹੈਗੀ ਵੀ ਕ੍ਰੋਸ 'ਚ ਆ ਤੇ ਹੈਗੀ ਵੀ ਠੰਡੀ ਧੀਰੀ ਆ। ਤੇ ਹੁਣ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਆ, ਕਾਫੀ ਕਮਾਲ ਦੀ ਆ ਜਿਹੜੀ ਇਹ ਮੱਝ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਵੀਰ ਜੀ 9ਵਾਂ ਦਿਨ ਜੀ।
ਠੀਕ ਹੈ, ਤੇ ਹੈ ਤੁਹਾਡੇ ਜਿੱਡੀ ਇਹ ਵੀ।
ਹਾਂਜੀ, ਹੈ ਵੀ ਇਹਨੇ ਮੇਰੇ ਬਰਾਬਰ ਆਉਂਦੀ। ਬਾਕੀ ਬੰਦੇ ਤੋਂ ਥੋੜਾ ਜਿਹਾ ਉਹ ਘਰ ਵਾਲਿਆਂ ਕੱਢੀ ਨਹੀਂ ਬਾਹਰ, ਡਰਦੀ ਆ।
ਠੀਕ। ਅੱਛਾ,
ਬਾਕੀ ਹੈ ਅਜੇ ਥੋੜਾ ਡਰਦੀ ਹੈ, ਜਿਸ ਤਰ੍ਹਾਂ ਕੋਈ ਮਰਜ਼ੀ ਵੀਰ ਭਰਾ ਥੱਲੇ ਬੈਠਾ ਰਵੇ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਹੁਣ?
ਇਹਦੇ ਕੋਲ ਦੁੱਧ ਵੀਰ ਜੀ ਜਿਹੜਾ ਨੈਟ ਤਿਆਰ ਆ 15 ਕਿਲੋ ਹੋਊਗਾ ਲੀਟਰ ਵਾਲਾ।
ਤਿਆਰ ਜਿਹੜਾ ਮੌਕੇ ਤੇ।
ਭਾਵੇਂ ਕੋਈ ਵੀਰ ਭਰਾ ਕੰਡਾ ਆਪਣਾ ਲੈ
ਅੱਛਾ, ਕਿਤੇ ਕਿੰਨਾ ਕੁ ਦੁੱਧ ਕਰੀ ਜਾਓ?
ਇਹ ਦੁੱਧ ਵੀਰ ਜੀ ਘਰ ਵਾਲਿਆਂ 17-18 ਕਿਲੋ ਦੀ ਗਰੰਟੀ ਦਿੱਤੀ ਹੈ।
ਅੱਛਾ,
ਹਾਂਜੀ, ਅਜੇ ਇਹਨੇ ਬਾਅਦ ਮੈਲਾ ਮਾਰਨਾ ਹੈ।
ਠੀਕ ਆ।
ਹਾਂਜੀ,
ਤੋਰੋ ਹੈ ਕਰੀ ਨੂੰ। ਬਾਕੀ ਕੱਦ ਕਾਠ ਪੱਖੋਂ ਚੰਗੀ ਆ। ਮਗਰ ਕੀ ਜੇ ਇਹਦੇ?
ਮਗਰ ਕੱਟੀ ਜੀ,
ਮਗਰ ਵੀ ਇਹਦੇ ਕੱਟੀ ਆ ਤੇ ਚੰਗੀ ਸਾਂਭੀ ਸੁੰਭੀ ਆ। ਪਿੱਛੋਂ ਕਿਤੇ ਚੰਗੀ ਜਗ੍ਹਾ ਤੋਂ ਆਈ ਆ। ਬਾਕੀ ਹੈਗੀ ਨਿੱਗਰ ਹਵਾਨੇ ਦੀ ਆ। ਬਾਕੀ ਥਣ ਵੀ ਚੰਗਾ ਲੱਗਾ ਹੈ। ਬਾਕੀ ਵੱਡੀਆਂ ਮੱਝਾਂ 'ਚ ਆ। ਬਾਕੀ ਸੂਈ ਸਵਾਈ ਆ, ਦੁੱਧ ਦੀ ਦੋ ਟਾਈਮ ਚਵਾਈ ਹੋ ਜਾਣੀ, ਉਹ ਤੁਸੀਂ ਆਪਣੀ ਆਪ ਚਵਾਈ ਕਰਕੇ ਖੜਨੀ।
ਚੜਦੀ ਆਉਂਦੀ ਇੱਥੇ ਬਹਿ
ਲੈ ਜਾ, ਲੈ ਜਾ, ਕੋਈ ਹੌਲੀ ਹੌਲੀ ਲੈ ਜਾ।
ਪਰਾਂ ਮਾਰ।
ਤੂੰ ਇੰਨੀ ਡਰਦੀ ਤੂੰ।
ਥੋੜਾ ਕਈ ਵਾਰੀ ਪਸ਼ੂ ਡਰ ਜਾਂਦਾ ਆ। ਤੇ ਮਗਰ ਇਹਦੇ ਕੱਟੀ ਆ, ਆਹ ਜਿਹੜੀ ਕੱਟੀ ਇਹਦੇ ਮਗਰ। ਤੇ ਬਾਕੀ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਲੱਗਾ, ਤੇ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ, ਓਡਾ ਕੀ ਅਗਲੇ ਥਣ ਓਡੇ ਕੀ ਪਿਛਲੇ ਥਣ ਆ। ਤੇ ਉਮੀਦ ਇਹਦੀ ਗਾੜ ਵੀ ਚੰਗੀ ਹੋਊਗੀ। ਇੱਕ ਵਾਰੀ ਇੱਧਰ ਨੂੰ ਕਰਿਓ ਹਵਾਨਾ ਇਹਦਾ, ਫਿਰ ਤੋਂ ਚੰਗੀ ਤਰ੍ਹਾਂ ਦਿਖਾ ਦਈਏ। ਤੇ ਮੁੱਲ ਫਿਰ ਵੀਰ ਜੀ ਇਹਦਾ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰ ਦੋਗੇ।
ਹਾਂਜੀ, ਬਾਕੀ ਦੇ ਦਾਂਗੇ ਵੀਰ ਭਰਾ ਫੋਨ ਲਾਵੇ ਮੋੜ ਦੇ ਨਹੀਂ।
ਠੀਕ ਹੈ। ਇਹ ਆ ਵੀ ਚਲੋ ਬਾਜ਼ਾਰ ਦੇ ਹਿਸਾਬ ਨਾਲ ਤੇ ਦੁੱਧ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ ਤੇ ਸੌਦਾ ਆਪੇ ਫਿਰ ਮੌਕੇ ਤੇ ਹੋ ਜਾਊਗਾ, ਹਨਾ।
ਬਾਜ਼ਾਰ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ। ਹਾਂਜੀ, ਬਾਕੀ ਸੌਦਾ ਤਾਂ ਹੋ ਜੂ ਵੀਰ ਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਫਿਰ
ਤੇ ਬਾਕੀ ਕੋਈ ਆਪਣੀ ਭਾਵੇਂ ਦੋ ਟਾਈਮ ਚੋ ਕੇ ਖੜੇ, ਜਿੰਨਾ ਦੁੱਧ ਹੈਗਾ ਇੰਨਾ ਲੈ ਜੇ, ਨਹੀਂ ਤੇ ਰਹਿਣ, ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇ ਹਨਾ ਜੋ।
ਅਸੀਂ ਵੀ ਇਹਨੇ ਰਕਮ ਦੇਣੀ ਅਗਲੇ ਨੇ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਉਸ ਤਰ੍ਹਾਂ ਉਹ ਵੈੜਾਂ ਵੀ ਆ ਜਿਹੜੀਆਂ, ਉਹ ਅਜੇ ਮੰਡੀ 'ਚ ਪਾਉਣ ਲਈ ਦੇ ਤਿਆਰ ਕਰਨ।
ਬਾਕੀ ਵੈੜਾਂ ਵੀ ਹੈਗੀਆਂ
ਇਹ ਗੱਭਣਾਂ ਵਾ, ਅਜੇ ਮੰਡੀ ਤੱਕ ਤਿਆਰ ਹੋ ਜਾਣੀਆਂ। ਬਾਕੀ ਚਲੋ ਇਹ ਆ ਵੀ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੇ ਜੀ।
ਇਹਨੂੰ ਹਫਤਾ ਹਫਤਾ ਲੈਂਦੀਆਂ ਇਹ ਜੀ।